ਭੈਣੋ ਤੇ ਭਰਾਵੋ, ਪ੍ਰਭੂ ਯੀਸ਼ੂ ਦੇ ਨਾਮ 'ਚ ਆਪ ਸਭ ਨੂੰ ਸ਼ਾਲੋਮ। ਤੁਸੀਂ ਠੀਕ ਹੋ? ਆਪਣੇ ਦੁਸ਼ਮਣਾਂ ਨੂੰ ਪਿਆਰ ਕਰਨਾ ਹੈ। ਦੁਸ਼ਮਣ ਯਾਨੀ ਕੌਣ ਹੈ? ਵੈਰੀ। ਦੁਸ਼ਮਣ, ਦੁਸ਼ਮਣਾਂ ਨੂੰ ਵੀ ਪਿਆਰ ਕਰਨਾ ਹੈ। ਪਿਆਰਿਓ, ਇਸੇ ਲਈ ਤਾਂ ਆਪਣੇ ਪਤੀ ਨੂੰ ਮੈਂ ਇੰਨਾ ਪਿਆਰ ਕਰਦੀ ਹਾਂ। ਹੈ ਕੋਈ ਸਾਡੇ ਵਿਚਕਾਰ? ਇਸ ਲਈ ਤਾਂ ਆਪਣੀ ਪਤਨੀ ਨੂੰ ਮੈਂ ਇੰਨਾ ਜ਼ਿਆਦਾ ਪਿਆਰ ਕਰਦਾ ਹਾਂ। ਹੈ ਕੋਈ? ਆਪਣੇ ਦੁਸ਼ਮਣਾਂ ਨੂੰ ਵੀ ਪਿਆਰ ਕਰੋ, ਇਸ ਤਰ੍ਹਾਂ ਬਾਈਬਲ ਦੱਸਦੀ ਆ। ਜੋ ਤੁਹਾਨੂੰ ਪਿਆਰ ਕਰਦੇ, ਜੇ ਉਹਨਾਂ ਨੂੰ ਹੀ ਪਿਆਰ ਕਰੋ ਤਾਂ ਕੀ ਵੱਡੀ ਗੱਲ ਆ। ਆਪਣੇ ਦੁਸ਼ਮਣਾਂ ਨੂੰ ਪਿਆਰ ਕਰੋ ਅਤੇ ਆਪਣੇ ਦੁਸ਼ਮਣਾਂ ਦੇ ਲਈ ਪ੍ਰਾਰਥਨਾ ਕਰੋ। ਇਸ ਤਰ੍ਹਾਂ ਬਾਈਬਲ ਸਾਨੂੰ ਦੱਸਦੀ ਆ। ਇੱਕ ਪ੍ਰਭੂ ਦੇ ਸੇਵਕ ਨੇ ਕਿਹਾ, ਜਦੋਂ ਅਸੀਂ ਆਪਣੇ ਲਈ ਪ੍ਰਾਰਥਨਾ ਕਰਦੇ ਹਾਂ, ਪਰਮੇਸ਼ਵਰ ਸਾਨੂੰ ਵੇਖਦਾ ਹੈ। ਆਪਣੇ ਆਲੇ ਦੁਆਲੇ ਦੇ ਲੋਕਾਂ ਲਈ ਪ੍ਰਾਰਥਨਾ ਕਰਨ ਤੇ ਪਰਮੇਸ਼ਵਰ ਵੇਖਦਾ ਹੈ ਅਤੇ ਪਰਮੇਸ਼ਵਰ ਦੇ ਦੂਤ ਵੀ ਵੇਖਦੇ ਆ। ਜਦੋਂ ਅਸੀਂ ਆਪਣੇ ਦੁਸ਼ਮਣਾਂ ਦੇ ਲਈ ਪ੍ਰਾਰਥਨਾ ਕਰਦੇ ਹਾਂ, ਤਦ ਸਾਰਾ ਸਵਰਗ ਝੁਕ ਕੇ ਵੇਖਦਾ ਹੈ। ਕਿੰਨੀ ਜ਼ਬਰਦਸਤ ਗੱਲ ਆ! ਜਦੋਂ ਤੁਸੀਂ ਦੁਸ਼ਮਣਾਂ ਦੇ ਲਈ ਪ੍ਰਾਰਥਨਾ ਕਰਦੇ ਹੋ ਤਾਂ ਸਾਰਾ ਸਵਰਗ ਬੜੀ ਹੈਰਾਨੀ ਨਾਲ ਤੁਹਾਨੂੰ ਵੇਖਦਾ ਹੈ। ਭੈਣੋ ਅਤੇ ਭਰਾਵੋ, ਅਯੂਬ ਆਪਣੇ ਜੀਵਨ ਦੇ ਵਿੱਚ ਦੁੱਗਣੀ ਆਸ਼ੀਸ਼ ਨੂੰ ਕਦੋਂ ਵੇਖ ਪਾਇਆ ਜਾਣਦੇ ਹੋ? ਜਿਨ੍ਹਾਂ ਲੋਕਾਂ ਨੇ ਉਸ ਨੂੰ ਸਤਾਇਆ, ਨਿੰਦਾ ਕੀਤੀ, ਬੁਰਾ ਬੋਲਿਆ, ਜਦ ਉਹਨਾਂ ਦੁਸ਼ਮਣਾਂ ਦੇ ਲਈ ਪ੍ਰਾਰਥਨਾ ਕੀਤੀ ਤਾਂ ਉਹ ਦੋਸਤ ਹੋਣ ਤੇ ਵੀ ਅਯੂਬ ਨੂੰ ਸਤਾ ਰਹੇ ਸੀ, ਦੁੱਖ ਦੇ ਰਹੇ ਸੀ, ਆਲੋਚਨਾ ਕਰਦੇ ਸੀ। ਅਯੂਬ ਨੂੰ ਸਮਝ ਨਹੀਂ ਆਇਆ ਕਿ ਉਹਦੀ ਸਿਹਤ ਕਿਉਂ ਵਿਗੜਦੀ ਆ।
ਅਯੂਬ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਅਚਾਨਕ ਉਸ ਦੇ ਸਾਰੇ ਬੱਚੇ ਕਿਵੇਂ ਮਰਦੇ ਜਾ ਰਹੇ ਆ। ਅਯੂਬ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹਦੀ ਸਾਰੀ ਜਾਇਦਾਦ ਕਿਵੇਂ ਬਰਬਾਦ ਹੁੰਦੀ ਜਾ ਰਹੀ ਆ। ਅਯੂਬ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹਦਾ ਸਰੀਰ ਜੋ ਤੰਦਰੁਸਤ ਸੀ ਅਚਾਨਕ ਫੋੜਿਆਂ ਨਾਲ ਕਿਵੇਂ ਭਰ ਗਿਆ। ਸਾਰੇ ਸਰੀਰ ਤੇ ਫੋੜੇ ਹੋ ਗਏ। ਉਹ ਖਾਰਸ਼ ਨੂੰ ਸਹਿਣ ਨਾ ਕਰ ਸਕਿਆ। ਉਸ ਨੂੰ ਸੁਆਹ ਤੇ ਬੈਠਣਾ ਪਿਆ, ਠੀਕਰੀ ਲੈ ਕੇ ਖਾਰਸ਼ ਕਰਨੀ ਪਈ, ਸਮਝ ਨਹੀਂ ਆਇਆ ਸੀ। ਐਸੇ ਸਮੇਂ ਤੇ ਜਿਨ੍ਹਾਂ ਨੇ ਸਹਾਰਾ ਦੇਣਾ ਸੀ, ਜਿਨ੍ਹਾਂ ਨੇ ਅਯੂਬ ਨੂੰ ਸਮਝਣਾ ਸੀ, ਚਾਰ ਮਿੱਤਰ ਆ ਕੇ ਅਯੂਬ ਦੇ ਕੋਲ ਬੈਠ ਕੇ ਉਸ ਦੇ ਬਾਰੇ ਮੰਦਾ ਚੰਗਾ ਬੋਲਣਾ ਸ਼ੁਰੂ ਕੀਤਾ। ਅਯੂਬ ਨੂੰ ਪਰੇਸ਼ਾਨ ਕਰਨ ਲੱਗੇ, ਤੂੰ ਕੀ ਪਾਪ ਕੀਤਾ ਹੈ? ਤੇਰੇ ਬੱਚਿਆਂ ਨੇ ਪਾਪ ਕੀਤਾ ਹੋਏਗਾ। ਜਦ ਤੂੰ ਕੋਈ ਗਲਤੀ ਨਹੀਂ ਕੀਤੀ, ਕੋਈ ਪਾਪ ਨਹੀਂ ਕੀਤਾ, ਐਸੀ ਭਿਆਨਕ ਸਜ਼ਾ ਤੇਰੇ ਉੱਪਰ ਕਿਸ ਤਰ੍ਹਾਂ ਆ ਗਈ ਆ? ਇਸ ਤਰ੍ਹਾਂ ਜਿਨ੍ਹਾਂ ਮਿੱਤਰਾਂ ਨੇ ਸਮਝਣਾ ਸੀ, ਉਹ ਮਿੱਤਰ ਵੀ ਕੋਸਣ ਲੱਗੇ। ਅਯੂਬ ਦੇ ਟੁੱਟੇ ਹੋਏ ਮਨ ਨੂੰ ਸ਼ਾਂਤੀ ਦੇਣੀ ਸੀ, ਪਰ ਉਹ ਨਿੰਦਾ ਕਰਨ ਲੱਗ ਪਏ। ਐਸੇ ਸਮੇਂ ਤੇ ਪਰਮੇਸ਼ਵਰ ਹੀ ਗੁੱਸੇ 'ਚ ਆ ਗਿਆ। ਇਹਨਾਂ ਨੇ ਇੰਨਾ ਬੁਰਾ ਬੋਲਿਆ ਕਿ ਪਰਮੇਸ਼ਵਰ ਨੂੰ ਗੁੱਸਾ ਆ ਗਿਆ। ਧਿਆਨ ਨਾਲ ਸਮਝਿਓ, ਅਯੂਬ ਦੇ ਮਿੱਤਰ ਹੀ ਅਯੂਬ ਨੂੰ ਦੁਸ਼ਮਣ ਸਮਝ ਕੇ ਜਦ ਬੁਰਾ ਬੋਲ ਰਹੇ ਸੀ ਤਾਂ ਬਾਈਬਲ 'ਚ ਲਿਖਿਆ ਹੈ, ਪੜ੍ਹਾਂਗੇ ਅਯੂਬ ਦੀ ਕਿਤਾਬ 42 ਅਧਿਆਏ 8ਵਾਂ ਵਚਨ। ਇਸ ਲਈ ਹੁਣ ਤੂੰ 7 ਬਲਦ ਅਤੇ 7 ਭੇਡਾਂ ਤੂੰ ਲੈ ਕੇ, ਯਾਨੀ ਜਿਨ੍ਹਾਂ ਨੇ ਅਯੂਬ ਦੇ ਬਾਰੇ ਮੰਦਾ ਬੋਲਿਆ, ਜੋ ਅਯੂਬ ਦੇ ਬਾਰੇ ਮੰਦਾ ਬੋਲ ਰਹੇ ਸੀ, ਪਰਮੇਸ਼ਵਰ ਕਹਿ ਰਹੇ ਆ, 7 ਬਲਦ ਅਤੇ 7 ਮੇਢੇ ਛਾਂਟ ਕੇ ਲਿਜਾ ਕੇ ਮੇਰੇ ਦਾਸ ਅਯੂਬ ਦੇ ਕੋਲ ਆਪਣੇ ਲਈ ਹੋਮ ਬਲੀ ਕਰਕੇ ਚੜਾਓ। ਤਦ ਮੇਰਾ ਦਾਸ ਅਯੂਬ ਤੁਹਾਡੇ ਲਈ ਪ੍ਰਾਰਥਨਾ ਕਰੇਗਾ, ਕਿਉਂਕਿ ਉਸੇ ਦੀ ਪ੍ਰਾਰਥਨਾ ਮੈਂ ਗ੍ਰਹਿਣ ਕਰਾਂਗਾ ਅਤੇ ਮੈਂ ਤੁਹਾਡੇ ਨਾਲ ਤੁਹਾਡੀ ਮੂਰਖਤਾ ਦੇ ਮੁਤਾਬਿਕ ਵਰਤਾਓ ਕਰਾਂਗਾ, ਕਿਉਂਕਿ ਤੁਸੀਂ ਮੇਰੇ ਬਾਰੇ ਮੇਰੇ ਦਾਸ ਅਯੂਬ ਦੇ ਲਈ ਚੰਗੀ ਗੱਲ ਨਹੀਂ ਕੀਤੀ। ਜੋ ਮੂੰਹ ਚ ਆਇਆ ਤੁਸੀਂ ਬੋਲਦੇ ਗਏ। ਮੇਰੇ ਬਾਰੇ ਵੀ ਤੁਸੀਂ ਗੱਲਾਂ ਕੀਤੀਆਂ, ਮੇਰੇ ਸੇਵਕ ਦੇ ਬਾਰੇ ਵੀ ਤੁਸੀਂ ਮਾੜੀਆਂ ਗੱਲਾਂ ਕੀਤੀਆਂ। ਤੁਹਾਡੇ ਪ੍ਰਤੀ ਮੇਰਾ ਗੁੱਸਾ ਭੜਕ ਗਿਆ ਹੈ ਕਹਿਣ ਤੇ। 9ਵਾਂ ਵਚਨ, ਇਹ ਸੁਣ ਤੇਮਾਨੀ ਐਲੀਪਜ਼, ਸੂਹੀ ਬਿਲਦਦ ਅਤੇ ਨਾਮਾਤੀ ਸੋਪਰ ਨੇ ਜਾ ਕੇ ਯਹੋਵਾ ਦੀ ਆਗਿਆ ਦੇ ਅਨੁਸਾਰ ਕੀਤਾ ਅਤੇ ਯਹੋਵਾ ਨੇ ਅਯੂਬ ਦੀ ਪ੍ਰਾਰਥਨਾ ਗ੍ਰਹਿਣ ਕਰ ਲਈ। ਜਦੋਂ ਅਯੂਬ ਨੇ ਆਪਣੇ ਮਿੱਤਰਾਂ ਦੇ ਲਈ ਪ੍ਰਾਰਥਨਾ ਕੀਤੀ ਤਾਂ ਯਹੋਵਾ ਨੇ ਉਸ ਦਾ ਸਾਰਾ ਦੁੱਖ ਦੂਰ ਕਰ ਦਿੱਤਾ। ਇੱਥੇ ਮਿੱਤਰ ਲਿਖਿਆ ਹੈ, ਅਸਲ ਦੇ ਵਿੱਚ ਉਹ ਮਿੱਤਰਤਾ ਸੀ। ਅਯੂਬ ਜਦੋਂ ਦੁੱਖਾਂ ਚੋਂ ਹੋ ਕੇ ਨਿਕਲ ਰਿਹਾ ਸੀ ਤਾਂ ਅਯੂਬ ਦੇ ਇਹ ਮਿੱਤਰ ਉਸ ਨੂੰ ਸਮਝਣ ਦੇ ਬਦਲੇ ਬੁਰਾ ਕਹਿਣ ਲੱਗੇ। ਅਯੂਬ ਨੂੰ ਹਿੰਮਤ ਦੇਣ ਦੇ ਬਦਲੇ ਇਹਨਾਂ ਲੋਕਾਂ ਨੇ ਬਹੁਤ ਹੀ ਅਯੂਬ ਨੂੰ ਡਰਾਇਆ, ਦੁੱਖ ਦਿੱਤਾ, ਇੰਨਾ ਹੀ ਨਹੀਂ ਪਰੇਸ਼ਾਨ ਵੀ ਕੀਤਾ।
ਤੁਹਾਡੇ ਜੀਵਨ 'ਚ ਜੋ ਤੁਹਾਨੂੰ ਨਹੀਂ ਸਮਝ ਪਾਉਂਦੇ ਆ, ਉਹ ਤੁਹਾਨੂੰ ਦੁੱਖ ਦੇ ਸਕਦੇ ਆ, ਕਮਜ਼ੋਰ ਕਰ ਸਕਦੇ ਆ, ਦੁੱਖ ਦੇ ਹਿੱਸੇਦਾਰ ਬਣਾ ਸਕਦੇ ਆ। ਐਸੇ ਸਮੇਂ ਤੇ ਅਸੀਂ ਕੀ ਕਰਨਾ ਹੈ? ਜਦੋਂ ਤੁਹਾਡੇ ਹੀ ਲੋਕ ਤੁਹਾਡੇ ਦੁਸ਼ਮਣ ਬਣ ਗਏ, ਵੈਰੀ ਬਣ ਗਏ ਅਤੇ ਜਦ ਤੁਹਾਡੇ ਨਾਲ ਉਹ ਧੋਖਾ ਕਰਨ, ਜਿਨ੍ਹਾਂ ਨੇ ਸ਼ਾਂਤੀ ਦੇਣੀ ਸੀ, ਜਦ ਉਹੀ ਬੁਰਾ ਕਹਿਣ ਲੱਗੇ, ਤੁਸੀਂ ਕੀ ਕਰਨਾ ਹੈ? ਕੀ ਕਰਨ ਤੇ ਤੁਹਾਡਾ ਜੀਵਨ, ਤੁਸੀਂ ਜੋ ਗਵਾਇਆ ਉਸ ਨੂੰ ਵਾਪਸ ਪਾਓਗੇ? ਅਯੂਬ ਦਿਖਾ ਰਿਹਾ ਹੈ ਕਿ ਅਯੂਬ ਨੇ ਜਦ ਆਪਣੇ ਮਿੱਤਰਾਂ ਲਈ ਪ੍ਰਾਰਥਨਾ ਕੀਤੀ, ਅਸਲ ਦੇ ਵਿੱਚ ਉਹ ਕੌਣ ਸੀਗੇ? ਪਰਮੇਸ਼ਵਰ ਨੂੰ ਗੁੱਸਾ ਚੜਾਉਣ ਵਾਲੇ ਲੋਕ ਸੀ, ਜਿਨ੍ਹਾਂ ਨੇ ਪਰਮੇਸ਼ਵਰ ਨੂੰ ਗੁੱਸਾ ਚੜਾਇਆ, ਅਯੂਬ ਨੂੰ ਬੜਾ ਦੁੱਖ ਦਿੱਤਾ। ਉਹਨਾਂ ਦੇ ਲਈ ਜਦੋਂ ਪ੍ਰਾਰਥਨਾ ਕੀਤੀ, ਤਦ ਯਹੋਵਾ ਨੇ ਉਸ ਦਾ ਸਾਰਾ ਦੁੱਖ ਦੂਰ ਕਰ ਦਿੱਤਾ। ਸਾਰਾ ਦੁੱਖ ਦੂਰ ਕੀਤਾ। ਤੁਹਾਡੇ ਵਿੱਚੋਂ ਕਿੰਨੇ ਚਾਹੁੰਦੇ ਆ ਕਿ ਤੁਹਾਡੇ ਸਾਰੇ ਦੁੱਖ ਦੂਰ ਹੋ ਜਾਏ? ਆਪਣੇ ਹੱਥ ਵਿਖਾਓ ਜੋ ਕਹਿੰਦੇ ਆ ਕਿ ਮੇਰੇ ਦੁੱਖ ਦੂਰ ਹੋ ਜਾਣ। ਕੀ ਕਰਨਾ ਹੈ? ਜਿਨ੍ਹਾਂ ਨੇ ਤੁਹਾਨੂੰ ਦੁੱਖ ਦਿੱਤਾ ਉਹਨਾਂ ਦੇ ਲਈ ਪ੍ਰਾਰਥਨਾ ਕਰਨੀ ਆ। ਪਾਸਟਰ ਜੀ, ਤੁਸੀਂ ਕੁਝ ਵੀ ਕਹੋ ਅਸੀਂ ਕਰਾਂਗੇ, ਪਰ ਮੈਂ ਉਹਦੇ ਲਈ ਪ੍ਰਾਰਥਨਾ ਨਹੀਂ ਕਰਾਂਗਾ। ਜਿਹੜੇ ਤੁਹਾਨੂੰ ਪਿਆਰ ਕਰਦੇ ਆ, ਜੇ ਤੁਸੀਂ ਉਹਨਾਂ ਨੂੰ ਹੀ ਪਿਆਰ ਕਰੋਗੇ ਤਾਂ ਇਹਦੇ ਵਿੱਚ ਕਿਹੜੀ ਵੱਡੀ ਗੱਲ ਆ? ਵੱਡਾ ਕੰਮ ਕੀ ਆ? ਆਪਣੇ ਦੁਸ਼ਮਣਾਂ ਦੇ ਲਈ ਤਾਂ ਪ੍ਰਾਰਥਨਾ ਕਰੋ। ਉਸ ਦਿਨ ਅਯੂਬ, ਜਿਨ੍ਹਾਂ ਨੇ ਉਸ ਨੂੰ ਦੁੱਖ ਦਿੱਤਾ, ਪਰੇਸ਼ਾਨ ਕੀਤਾ ਅਤੇ ਉਹਨਾਂ ਦੇ ਲਈ ਜਦੋਂ ਪ੍ਰਾਰਥਨਾ ਕੀਤੀ ਤਾਂ ਪਰਮੇਸ਼ਵਰ ਨੇ ਕੀ ਕੀਤਾ ਜਾਣਦੇ ਹੋ? ਉਸ ਤੋਂ ਬਾਅਦ ਕੀ ਲਿਖਿਆ, ਆਓ ਵੇਖਦੇ ਹਾਂ। ਜਦੋਂ ਅਯੂਬ ਨੇ ਆਪਣੇ ਮਿੱਤਰਾਂ ਦੇ ਲਈ ਪ੍ਰਾਰਥਨਾ ਕੀਤੀ, ਤਦ ਯਹੋਵਾ ਨੇ ਉਸ ਦਾ ਸਾਰਾ ਦੁੱਖ ਦੂਰ ਕੀਤਾ। ਐਡਿਟ ਬਲੇਸਿੰਗਸ। ਅਤੇ ਜਿੰਨਾ ਅਯੂਬ ਦੇ ਕੋਲ ਪਹਿਲਾਂ ਸੀ, ਉਸ ਦਾ ਦੁੱਗਣਾ ਯਹੋਵਾ ਨੇ ਉਸ ਨੂੰ ਦੇ ਦਿੱਤਾ। ਮੈਂ ਆਪਣੇ ਦੁਸ਼ਮਣਾਂ ਲਈ ਪ੍ਰਾਰਥਨਾ ਕੀਤੀ ਅਤੇ ਕਰ ਵੀ ਰਿਹਾ ਹਾਂ। ਮੇਰੇ ਦੁਸ਼ਮਣ ਨਹੀਂ ਆ, ਜੋ ਮੈਨੂੰ ਦੁਸ਼ਮਣ ਸਮਝਦੇ ਆ ਉਹਨਾਂ ਲਈ ਪ੍ਰਾਰਥਨਾ ਕਰ ਰਿਹਾ ਹਾਂ। ਪਰਮੇਸ਼ਵਰ ਨੇ ਕੀ ਕੀਤਾ ਜਾਣਦੇ ਹੋ? ਇਸ ਦੀਨ ਸੇਵਕ ਨੂੰ ਬੜੀ ਆਸ਼ੀਸ਼ ਦੇ ਕੇ ਇਸ ਅਦਭੁਤ ਸੇਵਕਾਈ ਨੂੰ ਕਰ ਸਕਾਂ। ਮਹਾਨ ਅਨੁਗ੍ਰਹਿ ਪਰਮੇਸ਼ਵਰ ਨੇ ਮੇਰੇ ਤੇ ਕੀਤਾ। ਮੈਂ ਪੂਰੇ ਮਨ ਤੋਂ ਕਹਿ ਸਕਦਾ ਹਾਂ, ਜਾਣਦੇ ਹੋ ਕੀ? ਮੈਂ ਜਿਹਨੂੰ ਹਜੇ ਤੱਕ ਵੀ ਮਾਫ ਨਾ ਕੀਤਾ ਹੋਵੇ, ਹਜੇ ਤੱਕ ਐਸਾ ਵੀ ਇੱਕ ਨਹੀਂ ਆ। ਮੇਰੇ ਬਾਰੇ ਕਿੰਨਾ ਵੀ ਮਾੜਾ ਬੋਲੇ, ਬੁਰਾ ਬੋਲੇ ਜਾਂ ਮੇਰੇ ਤੇ ਇਲਜ਼ਾਮ ਲਾਏ, ਪੂਰੇ ਦਿਲ ਤੋਂ ਮਾਫ ਕੀਤਾ। ਕੋਈ ਵੀ ਜੇ ਮੈਨੂੰ ਮਿਲਦਾ ਹੈ ਤਾਂ ਪੂਰੇ ਦਿਲ ਤੋਂ ਹੱਥ ਮਿਲਾਉਂਦਾ ਹਾਂ, ਮਨ 'ਚ ਕੁਝ ਵੀ। ਪਿਆਰੇ ਭਰਾਵੋ ਅਤੇ ਭੈਣੋ, ਪ੍ਰਭੂ ਨੂੰ ਪਿਆਰ ਕਰਨਾ, ਪਤਨੀ ਨੂੰ ਪਿਆਰ ਕਰਨਾ, ਪਤੀ ਨੂੰ ਪਿਆਰ ਕਰਨਾ ਹੈ, ਬੱਚਿਆਂ ਨੂੰ ਪਿਆਰ ਕਰਨਾ ਹੈ, ਵੱਡਿਆਂ ਨੂੰ ਅਤੇ ਦੁਸ਼ਮਣਾਂ ਨੂੰ ਵੀ ਪਿਆਰ ਕਰਨਾ ਹੈ। ਪਿਆਰਿਓ, ਕੁਝ ਗੁਲਾਮਾਂ ਨੂੰ ਵੇਚਣ ਵਾਲਾ ਬਾਜ਼ਾਰ ਸੀ। ਪਿੰਡਾਂ ਵਿੱਚੋਂ ਜਾਂ ਫਿਰ ਕੁਝ ਦੂਸਰੇ ਇਲਾਕਿਆਂ ਤੋਂ ਗੁਲਾਮਾਂ ਨੂੰ ਲਿਆ ਕੇ ਉੱਥੇ ਵੇਚਦੇ ਸੀ।
ਜਦੋਂ ਵੇਚ ਰਹੇ ਸੀ, ਉਹਨਾਂ ਗੁਲਾਮਾਂ ਵਿੱਚੋਂ ਜਦ ਇੱਕ ਲੜਕਾ ਚਲਾਕ ਵਿਖਿਆ ਤਾਂ ਖਰੀਦਣ ਵਾਲਿਆਂ ਵਿੱਚੋਂ ਇੱਕ ਨੇ ਉਸ ਨੂੰ ਖਰੀਦ ਲਿਆ। ਉਹ ਲੜਕਾ ਉਸ ਮਾਲਿਕ ਦੇ ਕੋਲ ਇਮਾਨਦਾਰੀ ਨਾਲ ਕੰਮ ਕਰਦਾ ਸੀ, ਬੜੀ ਖਰਾਈ ਨਾਲ ਕੰਮ ਕਰਦਾ ਸੀ। ਇਮਾਨਦਾਰੀ ਭਰੋਸੇ ਨਾਲ ਕੰਮ ਕਰਨ ਵਾਲੇ ਉਸ ਲੜਕੇ ਦੇ ਹੱਥ 'ਚ ਸਾਰੀ ਜ਼ਿੰਮੇਵਾਰੀ ਦੇ ਦਿੱਤੀ। ਅੱਗੇ ਜਾ ਕੇ ਜਦ ਉਸ ਦੀ ਜਾਇਦਾਦ ਵਧ ਰਹੀ ਸੀ ਤਾਂ ਉਸ ਨੇ ਹੋਰ ਗੁਲਾਮਾਂ ਨੂੰ ਖਰੀਦਣਾ ਚਾਹਿਆ, ਤਾਂ ਇਸ ਮਾਲਿਕ ਅਤੇ ਇਸ ਲੜਕੇ ਦੋਨਾਂ ਨੇ ਮਿਲ ਕੇ ਜਿੱਥੇ ਗੁਲਾਮ ਵਿਕਦੇ ਸੀ ਉਸ ਮਾਰਕੀਟ 'ਚ ਗਏ। ਮਾਲਿਕ ਨੂੰ ਜੋ ਚਾਹੀਦਾ ਸੀ ਐਸੇ ਚਾਰ ਲੋਕ ਉਸਨੇ ਚੁਣ ਲਏ। ਕਿਉਂ, ਕੀ ਕਹਿੰਦੇ ਹੋ? ਚੰਗੇ ਲੋਕਾਂ ਨੂੰ ਸਿਲੈਕਟ ਕੀਤਾ ਸਰ, ਇਹ ਜ਼ਰੂਰ ਸਾਡੇ ਲਈ ਕੰਮ ਕਰਨਗੇ। ਕਹਿਣ ਤੇ ਠੀਕ ਆ, ਉਹਨਾਂ ਨੂੰ ਜੋ ਪੈਸੇ ਦੇਣੇ ਆ ਦੇ ਦਿਓ। ਕਹਿਣ ਤੇ ਦੇ ਤੇ। ਉਹਨਾਂ ਚਾਰ ਗੁਲਾਮਾਂ ਨੂੰ ਖਰੀਦਣ ਤੋਂ ਬਾਅਦ ਇਹ ਲੜਕਾ ਦੂਜਿਆਂ ਨੂੰ ਦਿਖਾਉਂਦੇ ਹੋਏ ਕਹਿਣ ਲੱਗਿਆ, ਮਾਲਿਕ, ਮਾਲਿਕ, ਉਸ ਨੂੰ ਵੀ ਅਸੀਂ ਖਰੀਦਾਂਗੇ। ਕਿਹਾ, ਇਹ ਕੌਣ ਆ? ਉਹ ਵੇਖੋ ਜੋ ਆਖਰ ਚ ਆ ਨਾ, ਉਸ ਨੂੰ ਵੀ ਆਪਾਂ ਖਰੀਦਾਂਗੇ। ਜਦ ਦੇਖਿਆ ਤਾਂ ਭਾਈ ਇਹ ਤਾਂ ਅੱਜ ਕੱਲ੍ਹ ਮਰਨ ਵਾਲਾ ਹੈ, ਇਹ ਤਾਂ ਕਿਸੇ ਬਿਮਾਰੀ ਨਾਲ ਜਕੜਿਆ ਲੱਗ ਰਿਹਾ ਹੈ, ਇਸ ਤਰ੍ਹਾਂ ਲੱਗ ਰਿਹਾ ਹੈ। ਇਸ ਨੂੰ ਖਰੀਦਣ ਲਈ ਕਹਿ ਰਿਹਾ, ਇਸ ਨੂੰ ਖਰੀਦ ਕੇ ਆਪਾਂ ਨੂੰ ਕੀ ਫਾਇਦਾ ਹੋਏਗਾ? ਇਸ ਨੂੰ ਖਰੀਦਣ ਤੇ ਸਾਡੀ ਸੇਵਾ ਨਹੀਂ ਕਰੇਗਾ, ਸਾਨੂੰ ਇਹਦੀ ਸੇਵਾ ਕਰਨੀ ਪਏਗੀ। ਇਹ ਕਹਿ ਕੇ ਜਾਣ ਲੱਗਾ ਤਾਂ ਨਹੀਂ ਨਹੀਂ ਸਰ, ਪਤਾ ਨਹੀਂ ਕਿਉਂ ਉਸ ਨੂੰ ਖਰੀਦਣ ਦਾ ਮਨ ਕਰ ਰਿਹਾ, ਉਸ ਨੂੰ ਗੁਲਾਮ ਦੇ ਰੂਪ 'ਚ ਖਰੀਦ ਕੇ ਲੈ ਜਾਵਾਂਗੇ, ਇਹ ਸਾਡੇ ਲਈ ਕੰਮ ਕਰੇਗਾ। ਇਸ ਤਰ੍ਹਾਂ ਇਹ ਲੜਕੇ ਨੇ ਅੱਜ ਤੱਕ ਪਹਿਲਾਂ ਕਦੇ ਨਹੀਂ ਕਿਹਾ, ਪਰ ਅੱਜ ਇਹ ਲੜਕਾ ਇਹ ਗੱਲ ਕਿਉਂ ਕਹਿ ਰਿਹਾ ਹੈ? ਠੀਕ ਆ, ਜਿਵੇਂ ਚਾਹੁੰਦਾ ਕਰ ਲੈ। ਇਹ ਕਹਿ ਕੇ ਦਾਮ ਦੇ ਕੇ ਉਸ ਜੋ ਇੱਕ ਦੋ ਦਿਨ 'ਚ ਮਰ ਜਾਣ ਵਾਲਾ ਸੀ, ਐਸਾ ਵਿਅਕਤੀ ਵੇਖ ਰਿਹਾ ਸੀ, ਉਸ ਨੂੰ ਖਰੀਦਿਆ। ਪਰ ਕੁਝ ਦਿਨਾਂ ਬਾਅਦ ਉਹ ਬਿਸਤਰ ਤੇ ਪੈ ਗਿਆ। ਬਿਸਤਰ ਤੇ ਡਿੱਗਣ ਤੋਂ ਬਾਅਦ ਇਹ ਲੜਕਾ ਹੀ ਇਸ ਨੂੰ ਨਾਸ਼ਤਾ ਦਿੰਦਾ ਸੀ ਅਤੇ ਉਸ ਤੋਂ ਬਾਅਦ ਜਾ ਕੇ ਦੁਪਹਿਰ ਦਾ ਭੋਜਨ ਵੀ ਦਿੰਦਾ ਸੀ। ਹੋਰ ਥੋੜ੍ਹੀ ਤਬੀਅਤ ਖਰਾਬ ਹੋਣ ਤੋਂ ਬਾਅਦ ਜਦ ਸਭ ਕੁਝ ਬਿਸਤਰ ਤੇ ਕਰਨ ਲੱਗਾ ਤਾਂ ਤਦ ਇਹ ਲੜਕਾ ਹੀ ਜਾ ਕੇ ਉਸ ਨੂੰ ਸਾਫ਼ ਕਰਦਾ ਸੀ, ਬਿਸਤਰ ਨੂੰ ਸਾਫ਼ ਕਰਦਾ ਸੀ ਅਤੇ ਇਹ ਸਭ ਕੁਝ ਲੋਕ ਵੇਖ ਕੇ ਸੱਚਾਈ ਕੀ ਆ ਜਾਣ ਗਏ। ਜਾ ਕੇ ਉਸਦੇ ਮਾਲਿਕ ਨੂੰ ਦੱਸ ਦਿੱਤਾ, ਕੀ ਆ, ਸੁਣੋ ਜੀ, ਤੁਸੀਂ ਉਸ ਲੜਕੇ ਤੇ ਵਿਸ਼ਵਾਸ ਕਰਕੇ ਸਭ ਕੁਝ ਸੌਂਪ ਦਿੱਤਾ ਹੈ ਨਾ? ਉਹ ਲੜਕੇ ਨੇ ਕੀ ਕੀਤਾ ਜਾਣਦੇ ਹੋ? ਕੀ ਕੀਤਾ? ਉਸ ਲੜਕੇ ਨੇ ਧੋਖਾ ਦਿੱਤਾ, ਤੁਹਾਨੂੰ ਦਗਾ ਦਿੱਤਾ। ਸੁਣੋ, ਉਹ ਮੈਨੂੰ ਧੋਖਾ ਨਹੀਂ ਦੇ ਸਕਦਾ। ਤੁਹਾਡੇ ਵਿਸ਼ਵਾਸ ਦਾ ਸਮਝਦਾਰੀ ਨਾਲ ਇਸਤੇਮਾਲ ਕਰ ਰਿਹਾ ਹੈ, ਲਾਭ ਚੱਕ ਰਿਹਾ ਹੈ। ਆਖਰ ਹੋਇਆ ਕੀ? ਉਸਨੇ ਜਿਸ ਬਜ਼ੁਰਗ ਵਿਅਕਤੀ ਨੂੰ ਖਰੀਦਿਆ ਹੈ ਨਾ, ਉਹ ਕੋਈ ਹੋਰ ਨਹੀਂ, ਕੌਣ ਆ? ਉਸ ਲੜਕੇ ਦਾ ਪਿਤਾ ਹੈ। ਅਰੇ ਦੁਸ਼ਟ, ਮੇਰੇ ਮਨਾ ਕਰਨ ਤੇ ਵੀ ਉਸ ਦਾ ਪਿਤਾ ਸੀ, ਇਸ ਲਈ ਖਰੀਦਿਆ ਹੈ। ਤੈਨੂੰ ਕਿਸ ਤਰ੍ਹਾਂ ਪਤਾ? ਮਾਲਕ ਉਸਨੇ ਪੁੱਤਰ ਦੀ ਤਰ੍ਹਾਂ ਆਪਣੇ ਪਿਤਾ ਦਾ ਜਦ ਬਿਮਾਰ ਹੋ ਕੇ ਬਿਸਤਰ ਤੇ ਪੈ ਗਿਆ ਹੈ ਤਾਂ ਤੁਹਾਨੂੰ ਕੁਝ ਦੱਸਿਆ ਹੈ? ਨਹੀਂ।
ਜਾ ਕੇ ਉਹਦੀ ਸੇਵਾ ਕਰ ਰਿਹਾ, ਉਹੀ ਉਸ ਨੂੰ ਖਾਣਾ ਖਿਲਾ ਰਿਹਾ ਹੈ, ਉਹੀ ਸਭ ਕੁਝ ਕਰ ਰਿਹਾ ਹੈ, ਉਹੀ ਬਿਸਤਰ ਗਿੱਲਾ ਹੋਣ ਤੇ ਸਭ ਕੁਝ ਸਾਫ਼ ਸਫਾਈ ਕਰ ਰਿਹਾ ਹੈ। ਉਹੀ ਪੁੱਤਰ ਜਿਵੇਂ ਪਿਤਾ ਲਈ ਕਰ ਰਿਹਾ, ਉਸੇ ਤਰ੍ਹਾਂ ਸਭ ਕੁਝ ਕਰ ਰਿਹਾ ਹੈ ਅਤੇ ਸਾਨੂੰ ਸਭ ਕੁਝ ਸਮਝ ਆ ਗਿਆ ਹੈ। ਜਦ ਉਸ ਨੂੰ ਗੁੱਸਾ ਆਇਆ ਤਾਂ ਉਸ ਨੂੰ ਬੁਲਾ ਕੇ ਕਿਹਾ, ਕਿਉਂ ਇਹ ਸਹੀ ਆ? ਕੀ ਉਹ ਬੁੱਢਾ ਬਿਮਾਰ ਹੈ? ਹਾਂ ਮਾਲਿਕ। ਤੂੰ ਜਾ ਕੇ ਉਹਦੀ ਸੇਵਾ ਕਰ ਰਿਹਾ ਹੈ? ਹਾਂ ਮਾਲਿਕ। ਉਸ ਨੂੰ ਖਾਣਾ ਵੀ ਖਿਲਾ ਰਿਹਾ ਹੈ? ਹਾਂ ਮਾਲਿਕ। ਬਿਸਤਰਾ ਗੰਦਾ ਹੋਣ ਤੇ ਤੂੰ ਉਸ ਨੂੰ ਫਿਰ ਤੋਂ ਨਵਾਉਣਾ ਹੈ? ਹਾਂ ਮਾਲਿਕ। ਕੀ ਜੋ ਕੁਝ ਮੈਂ ਸੁਣਿਆ ਹੈ ਉਹ ਸਭ ਸਹੀ ਆ? ਹਾਂ ਮਾਲਿਕ। ਉਹ ਤੇਰਾ ਪਿਤਾ ਹੈ, ਤੂੰ ਮੈਨੂੰ ਕਿਉਂ ਨਹੀਂ ਦੱਸਿਆ? ਉਹ ਮੇਰਾ ਪਿਤਾ ਨਹੀਂ ਆ ਇਸ ਲਈ। ਮੈਨੂੰ ਹੋਰ ਧੋਖਾ ਦੇਣ ਦੀ ਕੋਸ਼ਿਸ਼ ਨਾ ਕਰ। ਤੇਰਾ ਪਿਤਾ ਸੀ, ਇਸ ਲਈ ਤੂੰ ਜ਼ਬਰਦਸਤੀ ਮੇਰੇ ਤੋਂ ਖਰੀਦਵਾਇਆ। ਤੇਰਾ ਪਿਤਾ ਹੈ, ਇਸ ਲਈ ਉਸ ਨੂੰ ਇੱਥੇ ਲਿਆਂਦਾ ਅਤੇ ਆ ਕੇ ਉਹਦੀ ਸੇਵਾ ਕਰ ਰਿਹਾ ਹੈ ਅਤੇ ਸੋਚਦਾ ਕਿ ਮੈਨੂੰ ਕੁਝ ਨਹੀਂ ਪਤਾ। ਜ਼ੋਰ-ਜ਼ੋਰ ਤੇ ਚਿੱਲਾਉਣ ਤੇ ਲੜਕਾ ਕਹਿਣ ਲੱਗਾ, ਮਾਲਿਕ, ਮੈਂ ਕਦੇ ਝੂਠ ਨਹੀਂ ਬੋਲਿਆ, ਹਜੇ ਵੀ ਨਹੀਂ ਬੋਲਾਂਗਾ। ਜੇ ਤੇਰਾ ਪਿਤਾ ਨਹੀਂ ਹੈ, ਉਹਦੀ ਸੇਵਾ ਕਿਉਂ ਕਰ ਰਿਹਾ? ਹੋ ਸਕਦਾ ਤੇਰਾ ਚਾਚਾ ਹੋਵੇ। ਨਹੀਂ ਮਾਲਿਕ। ਤੇਰਾ ਰਿਸ਼ਤੇਦਾਰ ਹੋਏਗਾ। ਨਹੀਂ ਮਾਲਿਕ। ਤੇਰੇ ਪਿੰਡ ਦਾ ਹੋਏਗਾ। ਨਹੀਂ ਮਾਲਿਕ। ਤਾਂ ਫਿਰ ਉਹ ਕੌਣ ਆ? ਕਹਿ ਰਿਹਾ ਉਹ ਤੇਰਾ ਪਿਤਾ ਨਹੀਂ ਆ, ਰਿਸ਼ਤੇਦਾਰ ਨਹੀਂ ਆ ਅਤੇ ਫਿਰ ਪਹਿਚਾਣ ਵਾਲਾ ਵੀ ਨਹੀਂ ਆ, ਨਾ ਪਿੰਡ ਦਾ ਹੈ ਕੋਈ। ਤਾਂ ਫਿਰ ਕਿਉਂ ਉਹਦੀ ਸੇਵਾ ਕਰ ਰਿਹਾ ਹੈ? ਉਹਦੇ ਕੰਮ ਨੂੰ ਵੀ ਆਪਣੇ ਉੱਪਰ ਲੈ ਕੇ ਕੰਮ 'ਚ ਕੋਈ ਕਮੀ ਨਹੀਂ ਆਉਣ ਦੇ ਰਿਹਾ ਅਤੇ ਦੁੱਗਣਾ ਕੰਮ ਕਰਕੇ ਮੈਨੂੰ ਸ਼ੱਕ ਨਾ ਹੋਵੇ ਇਸ ਤਰ੍ਹਾਂ ਕਰ ਦਿੱਤਾ। ਕੀ ਕਾਰਨ ਹੈ ਕਿ ਉਸ ਨੂੰ ਬੜਾ ਪਿਆਰ ਕਰ ਰਿਹਾ ਹੈ ਅਤੇ ਸੇਵਾ ਕਰ ਰਿਹਾ ਹੈ? ਇਹ ਕੌਣ ਆ? ਤਦ ਉਸਨੇ ਕਿਹਾ, ਮੈਂ ਆਪਣੇ ਮਾਤਾ-ਪਿਤਾ ਦਾ ਲਾਡਲਾ ਪੁੱਤਰ ਸੀ। ਮੈਨੂੰ ਚੰਗੀ ਸਿੱਖਿਆ ਦੇਣ ਲਈ ਚੰਗੇ ਸਕੂਲ 'ਚ ਪੜ੍ਹਾਇਆ। ਮੇਰੇ ਬਿਨਾਂ ਮੇਰੇ ਮਾਂ-ਬਾਪ ਜ਼ਿੰਦਾ ਨਹੀਂ ਰਹਿ ਸਕਦੇ ਸੀ ਅਤੇ ਨਾ ਹੀ ਮੈਂ ਉਹਨਾਂ ਬਗੈਰ ਰਹਿ ਸਕਦਾ ਸੀ। ਉਹਨਾਂ ਨੇ ਮੈਨੂੰ ਇਸ ਤਰ੍ਹਾਂ ਪਾਲਿਆ ਪੋਸਿਆ। ਇੱਕ ਦਿਨ ਸਕੂਲ ਤੋਂ ਜਦੋਂ ਮੈਂ ਵਾਪਸ ਆ ਰਿਹਾ ਸੀ ਤਾਂ ਇੱਕ ਵਿਅਕਤੀ ਮੈਨੂੰ ਚੁੱਕ ਕੇ ਲੈ ਗਿਆ। ਉਦੋਂ ਤੋਂ ਹਜੇ ਤੱਕ ਮੈਂ ਆਪਣੀ ਮਾਂ ਨੂੰ ਵੇਖ ਨਹੀਂ ਪਾਇਆ, ਨਾ ਆਪਣੇ ਪਿਤਾ ਨੂੰ ਵੇਖ ਪਾਇਆ। ਮੈਂ ਆਪਣੇ ਜੀਵਨ ਦੇ ਵਿੱਚ ਚੰਗਾ ਭਵਿੱਖ ਵੇਖਣਾ ਸੀ, ਲੇਕਿਨ ਬਰਬਾਦ ਹੋ ਗਿਆ। ਬਾਜ਼ਾਰ 'ਚ ਇੱਕ ਗੁਲਾਮ ਦੇ ਰੂਪ ਦੇ ਵਿੱਚ ਵੇਚ ਦਿੱਤਾ। ਜਦ ਮੈਂ ਵੇਚਿਆ ਗਿਆ ਅਤੇ ਤੁਸੀਂ ਮੈਨੂੰ ਖਰੀਦਿਆ। ਠੀਕ ਆ, ਮੈਂ ਤੈਨੂੰ ਖਰੀਦਿਆ, ਆਪਣੇ ਘਰ 'ਚ ਰੱਖਿਆ। ਇਸ ਕਹਾਣੀ ਦਾ ਇਸ ਬੁੱਢੇ ਨਾਲ ਕੀ ਲਿੰਕ ਆ?
ਮੇਰੇ ਮਾਂ-ਬਾਪ ਦੇ ਪਿਆਰ ਮੁਹੱਬਤ ਤੋਂ ਮੈਨੂੰ ਦੂਰ ਕਰਕੇ ਮੇਰੇ ਸੁਨਹਿਰੇ ਭਵਿੱਖ ਨੂੰ ਬਰਬਾਦ ਕਰਨ ਵਾਲਾ ਕੋਈ ਹੋਰ ਨਹੀਂ, ਇਹੀ ਆ। ਉਹ ਕੌਣ ਆ ਜਿਹਨੇ ਮੈਨੂੰ ਸਕੂਲ ਤੋਂ ਕਿਡਨੈਪ ਕਰਕੇ ਵੇਚ ਦਿੱਤਾ ਸੀ? ਇਹ ਗੱਲ ਤੁਸੀਂ ਨਹੀਂ ਜਾਣਦੇ, ਕਿਉਂਕਿ ਇਸ ਨੇ ਕਿਸੇ ਹੋਰ ਨੂੰ ਮੈਨੂੰ ਵੇਚ ਦਿੱਤਾ ਸੀ ਅਤੇ ਉਥੋਂ ਤੁਸੀਂ ਮੈਨੂੰ ਖਰੀਦ ਲਿਆ। ਤਾਂ ਫਿਰ ਤੇਰੇ ਜੀਵਨ ਨੂੰ ਇਸ ਤਰੀਕੇ ਨਾਲ ਜਿਹਨੇ ਨਾਸ਼ ਕੀਤਾ, ਤੇਰੇ ਸੁਨਹਿਰੀ ਭਵਿੱਖ ਦੀ ਬਰਬਾਦੀ ਕਰਨ ਵਾਲੇ ਇਸ ਵਿਅਕਤੀ ਦੀ ਫਿਰ ਤੂੰ ਸੇਵਾ ਕਿਉਂ ਕਰ ਰਿਹਾ ਹੈ? ਬਚਪਨ 'ਚ ਮੇਰੇ ਮਾਤਾ-ਪਿਤਾ ਘਰ 'ਚ ਪ੍ਰਾਰਥਨਾ ਕਰਦੇ ਸਮੇਂ ਬਾਈਬਲ ਪੜ੍ਹਦੇ ਸੀ। ਮੈਂ ਪ੍ਰਭੂ ਤੇ ਵਿਸ਼ਵਾਸ ਕੀਤਾ। ਉਸ ਬਾਈਬਲ 'ਚ ਇਹ ਲਿਖਿਆ ਹੈ, ਆਪਣੇ ਦੁਸ਼ਮਣਾਂ ਨੂੰ ਪਿਆਰ ਕਰੋ, ਇਸ ਤਰ੍ਹਾਂ ਲਿਖਿਆ ਹੈ। ਛੋਟੀ ਉਮਰ ਦੇ ਵਿੱਚ ਹੀ ਪਰਮੇਸ਼ਵਰ ਦਾ ਵਚਨ ਮੇਰੇ ਮਨ 'ਚ ਬੀਜਿਆ ਗਿਆ। ਉਸ ਸਮੇਂ ਤੱਕ ਮੈਨੂੰ ਮੌਕਾ ਨਹੀਂ ਮਿਲਿਆ ਕਿ ਮੈਂ ਆਪਣੇ ਦੁਸ਼ਮਣ ਨੂੰ ਕਿਵੇਂ ਪਿਆਰ ਕਰ ਸਕਦਾ ਹਾਂ। ਜਦ ਮੈਂ ਇਸ ਨੂੰ ਮਾਰਕੀਟ 'ਚ ਵੇਖਿਆ ਤਾਂ ਵਚਨਾਂ ਨੂੰ ਕੰਮਾਂ ਤੋਂ ਦਿਖਾਉਣ ਦਾ ਮੈਨੂੰ ਮੌਕਾ ਮਿਲ ਗਿਆ। ਇਸੇ ਮਕਸਦ ਦੇ ਨਾਲ ਬੇਨਤੀ ਕਰਕੇ ਮੈਂ ਖਰੀਦਣ ਦੇ ਲਈ ਕਿਹਾ। ਇੰਨਾ ਹੀ ਨਹੀਂ, ਮੈਂ ਜਾਣਦਾ ਸੀ ਕਿ ਇਹ ਕੰਮ ਨਹੀਂ ਕਰ ਸਕਦਾ, ਇਹਦੇ ਕੰਮ ਨੂੰ ਵੀ ਆਪਣੇ ਉੱਪਰ ਲਿਆ। ਅੱਜ ਮੈਂ ਇਹ ਕਰ ਰਿਹਾ ਹਾਂ ਕਿ ਪਰਮੇਸ਼ਵਰ ਦੇ ਵਚਨਾਂ ਨੂੰ ਕੰਮਾਂ ਤੋਂ ਵਿਖਾ ਕੇ ਮੇਰਾ ਜੋ ਵੈਰੀ ਹੈ ਉਸ ਨੂੰ ਮੈਂ ਪਰਮੇਸ਼ਵਰ ਦਾ ਪਿਆਰ ਵਿਖਾ ਕੇ ਸਵਰਗ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਉਹ ਮਾਲਿਕ ਇਸ ਲੜਕੇ ਦੀ ਗੱਲਾਂ ਨੂੰ ਸੁਣ ਕੇ ਕਹਿੰਦਾ, ਅਰੇ ਜੇ ਤੂੰ ਹੀ ਇੰਨਾ ਚੰਗਾ ਹੈ ਤਾਂ ਜਿਸ ਪਰਮੇਸ਼ਵਰ ਦੀ ਤੂੰ ਮਾਨਤਾ ਕਰਦਾ ਉਹ ਕਿੰਨਾ ਚੰਗਾ ਹੋਵੇਗਾ, ਕਿੰਨਾ ਮਹਾਨ ਹੋਏਗਾ। ਭੈਣੋ ਅਤੇ ਭਰਾਵੋ, ਦੁਸ਼ਮਣਾਂ ਨੂੰ ਪਿਆਰ ਕਰੋ। ਪ੍ਰਭੂ ਨੇ ਸਿਰਫ ਕਿਹਾ ਹੀ ਨਹੀਂ, ਉਸ ਨੂੰ ਕੰਮਾਂ ਤੋਂ ਵੀ ਵਿਖਾਇਆ। ਕਿਸ ਤਰ੍ਹਾਂ? ਰੋਮੀਆਂ ਦੀ ਪੱਤਰੀ 5ਵਾਂ ਅਧਿਆਇ 10ਵੇਂ ਵਚਨ ਤੋਂ ਪੜ੍ਹ ਰਿਹਾ ਹਾਂ। ਕਿਉਂਕਿ ਵੈਰੀ ਹੋਣ ਦੀ ਦਸ਼ਾ 'ਚ ਕੌਣ ਆ ਸੀ? ਅਸੀਂ ਕੌਣ ਆ? ਪਰਮੇਸ਼ਵਰ ਦੇ ਵਿਰੁੱਧ ਚੱਲੇ, ਉਸ ਦੀ ਅਨਾਗਿਆਕਾਰੀਤਾ ਕੀਤੀ, ਉਸ ਦੇ ਵਿਰੁੱਧ ਚੱਲੇ, ਪਾਪਮਈ ਕੰਮ ਕੀਤੇ, ਸੁਬਹ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਪਰਮੇਸ਼ਵਰ ਨੂੰ ਗੁੱਸਾ ਚੜਾਇਆ, ਦੁਸ਼ਮਣਾਂ ਵਾਲਾ ਵਰਤਾਓ ਕੀਤਾ। ਬਾਈਬਲ ਦੱਸਦੀ ਆ, ਕਿਉਂਕਿ ਵੈਰੀ ਹੋਣ ਦੀ ਦਸ਼ਾ ਦੇ ਵਿੱਚ ਉਸ ਦੇ ਪੁੱਤਰ ਦੀ ਮੌਤ ਦੇ ਦੁਆਰਾ ਸਾਡਾ ਮੇਲ ਮਿਲਾਪ ਪਰਮੇਸ਼ਵਰ ਦੇ ਨਾਲ ਹੋਇਆ ਹੈ। ਤਾਂ ਫਿਰ ਉਹਦੇ ਮੇਲ ਹੋ ਜਾਣ ਦੇ ਕਾਰਨ, ਜੀਵਨ ਦੇ ਕਾਰਨ ਅਸੀਂ ਨਜ਼ਾਤ ਕਿਉਂ ਨਾ ਪਾਵਾਂਗੇ? ਜਦੋਂ ਅਸੀਂ ਵੈਰੀ ਹੀ ਸੀ, ਪਰਮੇਸ਼ਵਰ ਨੇ ਸਾਨੂੰ ਪਿਆਰ ਕਰਕੇ ਆਪਣੇ ਪੁੱਤਰ ਨੂੰ ਹੀ ਸਾਡੇ ਲਈ ਮੌਤ ਦੇ ਹਵਾਲੇ ਕੀਤਾ। ਇੱਕ ਸਮੇਂ ਤੁਸੀਂ ਅਤੇ ਮੈਂ ਸੀ ਪਰਮੇਸ਼ਵਰ ਦੇ ਦੁਸ਼ਮਣ ਸੀ, ਫਿਰ ਵੀ ਪਰਮੇਸ਼ਵਰ ਨੇ ਸਾਨੂੰ ਜਾਨ ਤੋਂ ਵੱਧ ਪਿਆਰ ਕੀਤਾ। ਅੱਜ ਅਸੀਂ ਦੂਜਿਆਂ ਨੂੰ ਮਾਫ ਨਹੀਂ ਕਰ ਪਾ ਰਹੇ ਹਾਂ। ਇੱਕ ਦਿਨ ਇੱਕ ਭਾਈ ਮੇਰੇ ਕੋਲ ਆਇਆ, ਆ ਕੇ ਕਹਿੰਦਾ, ਪਾਸਟਰ ਜੀ, ਪਾਸਟਰ ਜੀ, ਉਹ ਇਸ ਤਰ੍ਹਾਂ ਕਹਿ ਰਿਹਾ ਸੀ ਤਾਂ ਉਹਦੀਆਂ ਅੱਖਾਂ 'ਚੋਂ ਹੰਝੂ ਨਿਕਲ ਰਹੇ ਸੀ। ਕੀ ਹੋਇਆ? ਬੁਰਾ ਹੋਇਆ ਪਾਸਟਰ ਜੀ। ਕੀ ਹੋਇਆ? ਮੈਂ ਆਪਣੇ ਪਿੰਡ ਜਾ ਕੇ ਇੱਕ ਲੜਕੇ ਨੂੰ ਮੇਰੇ ਨਾਲ ਕੰਮ ਕਰਨ ਲਈ ਮੈਂ ਲੈ ਕੇ ਆਇਆ। ਉਸ ਨੂੰ ਮੈਂ ਭਰਾ ਸਮਝਿਆ, ਆਪਣੇ ਘਰ 'ਚ ਰੱਖਿਆ। ਇੱਕ ਦਿਨ ਜਦ ਮੈਂ ਆਪਣੇ ਘਰ ਗਿਆ ਤਾਂ ਮੇਰੀ ਪਤਨੀ ਉਹਦੇ ਨਾਲ ਗਲਤ ਰਿਸ਼ਤਾ ਰੱਖ ਕੇ ਮੈਨੂੰ ਧੋਖਾ ਦਿੰਦੇ ਹੋਏ ਮੈਂ ਵੇਖਿਆ, ਮੈਂ ਸਹਿਣ ਨਾ ਕਰ ਸਕਿਆ। ਮੇਰੀ ਪਤਨੀ ਨੇ ਵਿਸ਼ਵਾਸ ਦਿਲਵਾ ਕੇ ਮੈਨੂੰ ਧੋਖਾ ਦਿੱਤਾ। ਉਸ ਲੜਕੇ ਨੂੰ ਜਿਹਨੂੰ ਮੈਂ ਕੰਮ ਦਿੱਤਾ, ਜਿਹਨੂੰ ਮੈਂ ਆਪਣਾ ਭਰਾ ਸਮਝਿਆ, ਉਹਨੇ ਧੋਖਾ ਦਿੱਤਾ। ਮੈਂ ਬਰਦਾਸ਼ਤ ਨਹੀਂ ਕਰ ਰਿਹਾ। ਕੰਮ ਕਰਨ ਨੂੰ ਮਨ ਨਹੀਂ ਕਰ ਰਿਹਾ, ਖਾਣ ਦਾ ਮਨ ਨਹੀਂ ਕਰ ਰਿਹਾ, ਘਰ ਜਾਣ ਦਾ ਮਨ ਨਹੀਂ ਕਰ ਰਿਹਾ, ਪਤਨੀ ਦਾ ਮੂੰਹ ਦੇਖਣ ਦਾ ਮਨ ਨਹੀਂ ਕਰ ਰਿਹਾ। ਮੇਰੇ ਕੋਲ ਮਨ ਦੀ ਸ਼ਾਂਤੀ ਨਹੀਂ ਆ, ਮਰਨ ਨੂੰ ਦਿਲ ਕਰ ਰਿਹਾ। ਮੈਂ ਕੀ ਕਰਾਂ? ਦੱਸੋ ਕੀ ਕਰਨਾ ਹੈ? ਜਦ ਉਹ ਰੋ ਰਿਹਾ ਸੀ ਤਾਂ ਥੋੜੀ ਦੇਰ ਤੋਂ ਬਾਅਦ, ਭਾਈ ਜੇ ਤੂੰ ਇਸ ਦੁੱਖ ਵਿੱਚੋਂ ਬਾਹਰ ਨਿਕਲਣਾ ਚਾਹੁੰਦਾ ਹੈ ਤਾਂ, ਇਸ ਨਰਕ ਵਿੱਚੋਂ ਨਿਕਲਣਾ ਚਾਹੁੰਦਾ ਹੈ ਤਾਂ ਇੱਕ ਹੀ ਰਸਤਾ ਹੈ। ਕੀ ਆ ਪਾਸਟਰ ਜੀ? ਆਪਣੀ ਪਤਨੀ ਨੂੰ ਮਾਫ ਕਰ। ਮੈਂ ਇਹ ਨਹੀਂ ਕਰ ਸਕਦਾ। ਮੈਂ ਆਪਣੀ ਪਤਨੀ ਨੂੰ ਮਾਫ ਨਹੀਂ ਕਰ ਸਕਦਾ। ਕਿਉਂ? ਕਾਹਦੇ ਲਈ? ਉਹਨੇ ਮੈਨੂੰ ਧੋਖਾ ਦਿੱਤਾ ਹੈ। ਭੈਣੋ ਅਤੇ ਭਰਾਵੋ, ਕੀ ਉਹਨੇ ਪਤਨੀ ਲਈ ਜਾਨ ਦਿੱਤੀ? ਜਾਨ ਤੋਂ ਵੱਧ ਪਿਆਰ ਕੀਤਾ? ਜਦ ਉਹ ਗਲਤ ਰਿਸ਼ਤੇ 'ਚ ਜੁੜ ਗਈ ਤਾਂ ਕਹਿੰਦਾ ਉਹਨੇ ਮੈਨੂੰ ਧੋਖਾ ਦਿੱਤਾ, ਇਸ ਲਈ ਮੈਂ ਮਾਫ ਨਹੀਂ ਕਰਾਂਗਾ। ਕੀ ਅਸੀਂ ਪ੍ਰਭੂ ਨੂੰ ਧੋਖਾ ਨਹੀਂ ਦਿੱਤਾ? ਕੀ ਪ੍ਰਭੂ ਨੂੰ ਦਗਾ ਨਹੀਂ ਦਿੱਤਾ? ਇੱਕ ਵਾਰ ਸੋਚੋ, ਜਦੋਂ ਅਸੀਂ ਪਾਪੀ ਹੀ ਸੀ, ਜਦੋਂ ਅਸੀਂ ਕਮਜ਼ੋਰ ਹੀ ਸੀ, ਜਦੋਂ ਅਸੀਂ ਵੈਰੀ ਹੀ ਸੀ, ਜਦੋਂ ਹਰ ਪਾਪ ਦੇ ਅਸੀਂ ਗੁਲਾਮ ਸੀ, ਤਾਂ ਪ੍ਰਭੂ ਨੇ ਸਾਨੂੰ ਮਾਫ ਕੀਤਾ। ਜਿਵੇਂ ਉਹਨਾਂ ਨੇ ਸਾਨੂੰ ਮਾਫ ਕੀਤਾ, ਉਸੇ ਤਰ੍ਹਾਂ ਸਾਨੂੰ ਮਾਫ ਕਰਨ ਲਈ ਵੀ ਕਿਹਾ। ਮੈਂ ਉਸ ਨੂੰ ਕਿਹਾ, ਜੇ ਤੂੰ ਸ਼ਾਂਤੀ ਨਾਲ ਰਹਿਣਾ ਚਾਹੁੰਦਾ ਹੈ ਤਾਂ ਉਹਦਾ ਇੱਕ ਹੀ ਰਾਸਤਾ ਹੈ, ਤੂੰ ਆਪਣੀ ਪਤਨੀ ਨੂੰ ਮਾਫ ਕਰ ਦੇ। ਪਾਸਟਰ ਜੀ, ਮੈਂ ਨਹੀਂ ਕਰ ਸਕਦਾ। ਪ੍ਰਭੂ ਤੇਰੀ ਮਦਦ ਕਰੇਗਾ, ਹੌਸਲਾ ਰੱਖ। ਕੋਈ ਸਮਾਂ ਬੀਤਣ ਤੋਂ ਬਾਅਦ ਉਹੀ ਵਿਅਕਤੀ ਮੈਨੂੰ ਮਿਲਿਆ। ਉਹਦੇ ਚਿਹਰੇ ਤੇ ਬੜੀ ਖੁਸ਼ੀ ਸੀ। ਮੈਂ ਪੁੱਛਿਆ, ਕੀ ਗੱਲ, ਬੜਾ ਖੁਸ਼ ਹਾਂ? ਪੁੱਛਿਆ, ਕਹਿੰਦਾ ਪਾਸਟਰ ਜੀ, ਮੇਰੀ ਪਤਨੀ ਨੂੰ ਮੈਂ ਮਾਫ ਨਹੀਂ ਕਰ ਸਕਦਾ, ਐਸਾ ਪਾਪ ਕੀਤਾ, ਮੈਨੂੰ ਦੁਖੀ ਕੀਤਾ, ਚਿਹਰਾ ਵੀ ਦੇਖ ਨਹੀਂ ਸਕਦਾ ਸੀ ਮੈਂ, ਪਰ ਤੁਹਾਡੇ ਕੋਲ ਆਉਣ ਤੋਂ ਬਾਅਦ ਤੁਸੀਂ ਮਾਫ ਕਰਨ ਲਈ ਕਿਹਾ ਤੇ ਮੈਂ ਨਹੀਂ ਕਰ ਪਾਇਆ, ਲੇਕਿਨ ਪ੍ਰਾਰਥਨਾ ਕਰਕੇ ਪ੍ਰਭੂ ਦੀ ਸਹਾਇਤਾ ਪਾਈ, ਉਸ ਨੂੰ ਮਾਫ ਕੀਤਾ। ਮੇਰੀ ਪਤਨੀ ਨੇ ਪੈਰਾਂ ਨੂੰ ਫੜ ਕੇ ਮਾਫੀ ਮੰਗੀ। ਅੱਜ ਮੈਂ ਅਤੇ ਮੇਰੀ ਪਤਨੀ ਇਸ ਤੋਂ ਪਹਿਲਾਂ ਸਾਡੇ ਜੀਵਨ ਦੇ ਵਿੱਚ ਜਿਹੜੀ ਖੁਸ਼ੀ, ਪਿਆਰ, ਮੁਹੱਬਤ ਨਹੀਂ ਸੀ, ਅੱਜ ਏਕਤਾ ਨਾਲ ਰਹਿ ਰਹੇ ਹਾਂ।
ਭੈਣੋ ਅਤੇ ਭਰਾਵੋ, ਆਪਣੇ ਵੈਰੀਆਂ ਨੂੰ ਮਾਫ਼ ਕਰਨ 'ਚ ਵੱਡਾ ਆਨੰਦ ਮਿਲਦਾ ਹੈ। ਅਗਰ ਤੁਸੀਂ ਆਪਣੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਕ੍ਰੋਧ, ਵੈਰ, ਦੁਸ਼ਮਣੀ ਰੱਖੀ ਹੈ ਤਾਂ ਸੁਣੋ, ਉਸ ਨਾਲ ਜਿਹਦੇ ਨਾਲ ਤੁਸੀਂ ਕ੍ਰੋਧਿਤ ਹੋ, ਜਿਹਦੇ ਨਾਲ ਤੁਸੀਂ ਵੈਰ ਕਰ ਰਹੇ ਹੋ, ਜਿਹਦੇ ਪ੍ਰਤੀ ਤੁਹਾਡੀ ਦੁਸ਼ਮਣੀ ਹੈ, ਉਹਨੂੰ ਕੁਝ ਨਹੀਂ ਹੋਏਗਾ, ਲੇਕਿਨ ਤੁਹਾਡਾ ਵੈਰ, ਗੁੱਸਾ ਅਤੇ ਦੁਸ਼ਮਣੀ ਤੁਹਾਨੂੰ ਨਾਸ਼ ਕਰੇਗਾ। ਯਾਦ ਰੱਖੋ, ਯਾਦ ਰੱਖੋ, ਤੁਹਾਡਾ ਗੁੱਸਾ, ਤੁਹਾਡਾ ਕ੍ਰੋਧ, ਤੁਹਾਡਾ ਵੈਰ, ਤੁਹਾਡਾ ਸੜਨਾ, ਤੁਹਾਡੀ ਈਰਖਾ ਦੂਜੇ ਦਾ ਨੁਕਸਾਨ ਨਹੀਂ ਕਰੇਗੀ, ਤੁਹਾਡਾ ਹੀ ਕਰੇਗਾ। ਕੀ ਸ਼ਾਂਤੀ ਨਾਲ ਜੀਣਾ ਚਾਹੁੰਦੇ ਹੋ? ਕੀ ਜ਼ਿੰਦਗੀ ਦੇ 4 ਦਿਨ ਖੁਸ਼ੀ ਨਾਲ ਰਹਿਣਾ ਚਾਹੁੰਦੇ ਹੋ? ਤਾਂ ਪੂਰੇ ਦਿਲ ਤੋਂ ਸਾਰਿਆਂ ਨੂੰ ਮਾਫ਼ ਕਰੋ। ਆਓ ਪ੍ਰਾਰਥਨਾ ਕਰੀਏ, ਸਿਰਾਂ ਨੂੰ ਝੁਕਾਵਾਂਗੇ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਤੁਹਾਡੇ ਦੁਆਰਾ ਬੁਲਾਏ ਗਏ ਅਤੇ ਤੁਹਾਡੇ ਦੁਆਰਾ ਪਵਿੱਤਰ ਕੀਤੇ ਗਏ, ਚਾਹੇ ਦੁੱਖ ਆਵੇ ਜਾਂ ਕੁਝ ਵੀ ਹੋਵੇ ਜਾਂ ਦੁੱਖਾਂ ਚੋਂ ਨਿਕਲਣਾ ਪਵੇ, ਅਸੀਂ ਤੁਹਾਨੂੰ ਛੱਡ ਦਈਏ ਇਸ ਤਰ੍ਹਾਂ ਕਦੇ ਨਹੀਂ ਹੋ ਸਕਦਾ। ਆਖਰੀ ਸਮੇਂ ਤੱਕ ਸਹਿੰਦੇ ਹੋਏ ਉੱਧਾਰ ਦੇ ਆਨੰਦ 'ਚ ਅੱਗੇ ਵਧ ਸਕੀਏ, ਦੌੜ ਨੂੰ ਪੂਰਾ ਕਰ ਸਕੀਏ, ਸਾਡੀ ਸਹਾਇਤਾ ਕਰੋ। ਵੈਰੀਆਂ ਨੂੰ ਪਿਆਰ ਕਰਕੇ ਅਤੇ ਉਹਨਾਂ ਨੂੰ ਮਾਫ਼ ਕਰਕੇ ਦੂਸਰਿਆਂ ਨੂੰ ਮਾਫ਼ ਕਰ ਸਕੀਏ, ਐਸੀ ਮਹਾਨ ਕਿਰਪਾ ਸਾਡੇ ਤੇ ਕਰ ਦਿਓ। ਸਾਡੇ ਅੰਦਰਲੇ ਵੈਰ ਨੂੰ ਖਤਮ ਕਰ ਦਿਓ ਪਿਤਾ। ਸਾਡੇ ਅੰਦਰ ਜੋ ਗੁੱਸਾ, ਕ੍ਰੋਧ ਹੈ, ਈਰਖਾਬਾਜੀ ਬਾਹਰ ਕੱਢ ਦਿਓ ਪਿਤਾ। ਅਸੀਂ ਤੁਹਾਡੇ ਉਸ ਉੱਧਾਰ ਨੂੰ ਪਾਇਆ ਹੈ, ਮਾਫੀ ਪਾਈ ਆ। ਇੱਕ ਸਮੇਂ ਅਸੀਂ ਵੀ ਵੈਰੀ ਸੀ, ਫਿਰ ਵੀ ਸਾਨੂੰ ਪਿਆਰ ਕਰਕੇ ਮਾਫ ਕੀਤਾ। ਅਸੀਂ ਵੀ ਆਪਣੇ ਵੈਰੀ ਦੁਸ਼ਮਣਾਂ ਨੂੰ ਮਾਫ ਕਰ ਸਕੀਏ, ਐਸਾ ਮਸੀਹ ਵਾਲਾ ਮਨ ਸਾਨੂੰ ਦੇ ਦਿਓ। ਅਤੇ ਪ੍ਰਭੂ, ਅਸੀਂ ਤੇਰੀ ਤਰ੍ਹਾਂ ਜੀ ਸਕੀਏ, ਐਸੀ ਸਹਾਇਤਾ ਦਿਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
प्रभु के नाम से सबको शालोम। मेरा नाम हेमावती है। मैं बचपन में ही यीशु को अपना उद्धारकर्ता स्वीकार की। मेरे पति अपना तनख्वाह शराब पीने में लगा देते थे। मेरी तनख्वाह से घर चलता था। दोनों कमाते हैं, फिर भी आर्थिक समस्या थी। मेरे पति देर रात तक पीते थे और अपने दोस्तों को हमारे घर लाते थे। टाइम 1-2 बज जाता था। जब मैं उनसे कही आपके दोस्तों को घर लाना और देर रात तक पीना ये बिल्कुल ठीक नहीं है, तब वो बाहर जाना शुरू किए और रात के 1-2 बज जाते थे, फिर भी वो घर नहीं आते थे। मैं बहुत दुखी होती थी और किसी को नहीं बता पाती थी। मैं अपनी दिल की बात दिल में ही रखती थी, किसी को नहीं बताती। ऐसे वाले समय में मैं एक दिन calvary आवाज़ सुनी। मैं calvary temple जाना चाहती और एक रविवार मैं calvary temple गई। उस दिन वचन के द्वारा मुझे बहुत हिम्मत मिली और मैं अपने पति से कही calvary temple आने, लेकिन वो आने से मना किए। और हमारे शादी के 5 साल बीत गए, लेकिन हमें बच्चे नहीं। मैं टेस्ट करवाई और रिपोर्ट डॉक्टर के पास ले गई। वो बोले गर्भ छोटा है, आपको बच्चे नहीं होंगे, ऐसे कहे। तब मैं बहुत दुखी हुई और रोते हुए प्रार्थना की। गर्भफल यहोवा की ओर से प्रतिफल है, ये मुझे याद आया। दुख से मैं रोते हुए प्रभु से प्रार्थना करती थी।
बच्चे ना रहने के कारण हम बहुत तड़प रहे थे। ऐसे वाले समय में जब मेरी पत्नी calvary temple आने कही, तब मैं पहली बार calvary temple आया। प्रभु वचन के द्वारा सीधे मुझसे बात की।
ਆ ਜਾ, ਮੈਂ ਤੈਨੂੰ ਸ਼ੁੱਧ ਕਰਾਂਗਾ, ਮੈਂ ਤੈਨੂੰ ਪਵਿੱਤਰ ਕਰਾਂਗਾ, ਭਰਪੂਰਨ ਕਰੂੰਗਾ ਤੇਰੇ ਜੀਵਨ ਨੂੰ, ਤੇਰੇ ਆਸ-ਪਾਸ ਦੇ ਲੋਕਾਂ ਲਈ ਤੈਨੂੰ ਆਸ਼ੀਸ਼ ਦਾ ਕਾਰਨ ਬਣਾਵਾਂਗਾ, ਤੇਰੇ ਘਰਾਣੇ ਨੂੰ ਹੀ ਤੈਨੂੰ ਆਸ਼ੀਸ਼ ਦੇ ਰੂਪ 'ਚ ਬਦਲ ਦਵਾਂਗਾ। ਆ ਜਾ ਮੇਰੇ ਪਿਆਰੇ ਭੈਣੋ ਤੇ ਭਰਾਓ, ਇਹੀ ਹੈ ਉਹ ਸਹੀ ਸਮੇਂ। ਅੱਜ ਹੀ ਉੱਧਾਰ ਦਾ ਦਿਨ ਹੈ। ਜੇ ਤੁਸੀਂ ਧਿਆਨ ਨਹੀਂ ਦਿਓਗੇ, ਮੈਨੂੰ ਇੱਕ ਹੋਰ ਮੌਕਾ ਮਿਲੇਗਾ ਇਹ ਸੋਚ ਕੇ ਇਸ ਜਗ੍ਹਾ ਤੋਂ ਚਲੇ ਜਾਣ ਤੋਂ ਬਾਅਦ ਅਗਰ ਦਰਵਾਜ਼ੇ ਬੰਦ ਕਰ ਦਿੱਤੇ ਜਾਣਗੇ, ਫਿਰ ਤੁਹਾਨੂੰ ਦੂਸਰਾ ਮੌਕਾ ਨਹੀਂ ਮਿਲੇਗਾ। ਤਾਂ ਜੇ ਦਵਾਰ ਬੰਦ ਹੋ ਜਾਣਗੇ, ਤੁਸੀਂ ਨਰਕ ਚਲੇ ਜਾਓਗੇ, ਤੁਸੀਂ ਨਾਸ਼ ਹੋ ਜਾਵੋਗੇ। ਅੱਜ ਤੁਹਾਡੇ ਵਿੱਚੋਂ ਹਰ ਇੱਕ ਨੂੰ ਬੁਲਾ ਕੇ ਪਿਆਰ ਦੇ ਨਾਲ ਬੁਲਾਉਣ ਵਾਲੇ, ਸ਼ੁੱਧ ਕਰਨ ਵਾਲੇ ਉਸ ਪਰਮੇਸ਼ਵਰ ਨੂੰ ਪ੍ਰਤੀ ਉੱਤਰ ਦੇ ਕੇ ਉਹਦੇ ਕੋਲ ਤੁਸੀਂ ਆਓਗੇ ਆਪਣਾ ਜੀਵਨ ਯੀਸ਼ੂ ਨੂੰ ਦੇਣ ਦੇ ਲਈ। ਕੀ ਘੁਟਨਿਆਂ ਤੇ ਆਓਗੇ?
ਪਰਮੇਸ਼ਵਰ ਤੁਹਾਡੇ ਤੇ ਅਨੁਗ੍ਰਹਿ ਕਰ ਰਿਹਾ ਹੈ ਤਾਂ ਕਿ ਤੁਸੀਂ ਨਵੇਂ ਜੀਵਨ ਨੂੰ ਪਾਓ।
वचन सुनकर मैं प्रभु से प्रार्थना किया और मैं अपने सारे बुरे आदतों को छोड़ दिया, पवित्र से जीवन बिता रहा हूँ।
उस दिन चर्च में बच्चों के लिए, मेरे पति के बदलाव के लिए मैं दुख से रोते हुए प्रभु से प्रार्थना की। एक दिन मेरी तबीयत ठीक नहीं थी, तब मैं डॉक्टर के पास गई और वो मुझे खुशखबरी कहे। मैं प्रेग्नेंट थी। ये बात सुनकर मैं बहुत खुश हुई। प्रभु हमारे अपमान सारा दूर किए और मैं खुशी से अपने पति से बताई और वो भी बहुत खुश हुए। प्रभु मुझे इतना आशीष दिए, मैं प्रभु को क्या दे सकती हूँ। मैं सुसमाचार को सुनाना चाहती थी। हमें आर्थिक समस्या थी, सुसमाचार को सुनाना मुश्किल था, लेकिन हम calvary आवाज़ के द्वारा लोगों को सुसमाचार सुनाए। प्रभु हमें आशीष दिए, हमें बेटा दिए। बिना कोई खर्चा के मुझे नॉर्मल डिलीवरी हुआ। तब हम फिर से प्रभु का सुसमाचार सुनाए। जहाँ मैं नौकरी करती वहाँ मेरी सैलरी में इंक्रीमेंट हुआ और हम बहुत से बार सुसमाचार सुनाने में प्रभु हमारी सहायता किए। calvary temple आने के बाद हमारा परिवार खुशियों से भर गया। प्रभु हमारे जीवन में बहुत से आश्चर्य कार्य किए। वचन के द्वारा हमें हिम्मत दे रहे हैं। प्रभु के दास को हमारा धन्यवाद।
मेरे जीवन को सुधारे, हमारे परिवार का निर्माण किए, यीशु को सारी महिमा मिले।